ਅੱਜ ਅਸੀਂ ਥਾਣਾ ਸਦਰ ਦੇ ਵਿੱਚ FIR number 203, 14/11 ਤੇ 15/11, ਦੋ ਤਰੀਕਾਂ ਉਹਦੇ ਤੇ ਮੇਰੇ ਤੇ 15 ਤਰੀਕ ਨੂੰ ਪਰਚਾ ਦਰਜ ਕੀਤਾ ਗਿਆ ਹੈ ਤੇ 14/11 ਨੂੰ 10 ਬੰਦਿਆਂ ਦੇ ਖਿਲਾਫ ਪਿੰਡ ਜੱਟ ਵਾਲੀ ਵਿਖੇ ਪਰਚਾ ਦਰਜ ਕੀਤਾ ਗਿਆ ਹੈ। ਔਰ ਉਹ ਪਰਚਾ ਸਰਾਸਰ ਝੂਠਾ, ਬੇਬੁਨਿਆਦ ਤੇ ਨਾ ਹੀ ਉਹਦੇ ਵਿੱਚ ਕੋਈ ਸੱਚਾਈ ਹੈ। ਉਸ ਪਰਚੇ ਦੇ ਸਬੰਧ ਵਿੱਚ ਲਗਾਤਾਰ ਅਸੀਂ ਮੇਰੀ ਮਿਸਿਜ ਵੱਲੋਂ 27/11 ਨੂੰ ਉਹਦੇ ਵਾਸਤੇ ਮੁਕੱਦਮੇ ਦੀ ਇਨਕੁਆਇਰੀ ਵਾਸਤੇ ਬੇਨਤੀ ਕੀਤੀ ਸੀ ਐਸਐਸਪੀ ਸਾਹਿਬ ਨੂੰ ਮਿਲ ਕੇ। ਉਸ ਤੋਂ ਬਾਅਦ ਜਿਹੜੀ ਐਸਐਚਓ ਸ਼ਿਮਲਾ ਬਾਈ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ 4/12 ਨੂੰ 2024 ਨੂੰ ਫਿਰ ਦੁਬਾਰਾ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ। ਪਰ ਇੰਨਾ ਲੰਬਾ ਸਮਾਂ ਬੀਤਣ ਦੇ ਬਾਵਜੂਦ ਵੀ ਅਸੀਂ ਵੀ ਕਾਮਰੇਡ ਗੋਲਡਨ ਜੀ ਹੋਰਾਂ ਨਾਲ, ਸੁਰਿੰਦਰ ਢੰਡਿਆ ਜੀ ਹੋਰਾਂ ਨਾਲ, ਐਸਐਸਪੀ ਸਾਹਿਬ ਨੂੰ ਅਸੀਂ ਕਈ ਵਾਰੀ ਮਿਲੇ ਹਾਂ। ਅਸੀਂ ਅੱਜ ਕਰ ਦਿੰਦੇ ਹਾਂ, ਕੱਲ੍ਹ ਕਰ ਦਿੰਦੇ ਹਾਂ, ਔਰ ਉਹਨਾਂ ਨੇ ਹਮੇਸ਼ਾ ਹੀ ਇਹ ਕਿਹਾ ਵੀ ਤੁਹਾਡਾ ਤਾਂ ਪਰਚਾ ਜਿਹੜਾ ਹੈ ਉਹ ਬਿਲਕੁਲ ਝੂਠਾ ਹੈ ਔਰ ਤੁਹਾਡਾ ਤਾਂ ਵਿੱਚ ਕਿਤੇ ਨਾਂ ਹੀ ਨਹੀਂ। ਔਰ ਮੈਂ ਉਸ ਦਿਨ ਮੌਕੇ ਤੇ ਕੋਲ ਸੀ। ਉਹ ਸਿਰਫ ਪਿੰਡ ਦੀ ਇੱਕ ਜਿਹੜਾ ਇੱਕ ਸਾਡਾ ਉੱਥੇ ਸਾਡੀ ਪਾਰਟੀ ਦਾ ਹੀ ਬੰਦਾ ਇਲੈਕਸ਼ਨ ਲੜਿਆ ਸੀ, ਜਿਹੜਾ ਐਮਐਲਏ ਸਾਹਿਬ ਦੇ ਬੜਾ ਨਜ਼ਦੀਕੀ ਸੀ। ਉਹ ਇਲੈਕਸ਼ਨ ਹਾਰਨ ਕਰਕੇ ਉਹਨੇ ਪਿੰਡ ਦੇ ਲੋਕਾਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਕਿਸੇ ਦੀ ਬਦਲੀ ਕਰਾਤੀ, ਕਿਸੇ ਦੀ ਇਨਕੁਆਇਰੀ ਸੀ ਤੇ ਮੈਨੂੰ ਮਾਨਯੋਗ ਸਰਪੰਚ ਸਾਹਿਬ ਪਿੰਡ ਜੱਟ ਵਾਲੀ ਦੇ ਫੋਨ ਤੇ, ਕਿਉਂਕਿ ਇਹਨਾਂ ਲੋਕਾਂ ਕੋਲ ਹੀ ਅਸੀਂ ਵੋਟਾਂ ਮੰਗਣ ਜਾਂਦੇ ਰਹੇ ਹਾਂ ਜਦੋਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। ਮੈਂ 2016 ਤੋਂ ਲਗਾਤਾਰ ਪਾਰਟੀ ਦੇ ਵਿੱਚ ਕੰਮ ਕਰ ਰਿਹਾ ਔਰ ਅਹੁਦਿਆਂ ਦੇ ਉੱਤੇ ਕੰਮ ਕਰ ਰਿਹਾ। ਐਸਪੀ ਸਾਹਿਬਾਨ ਨੂੰ ਸਾਰਿਆਂ ਨੂੰ ਦਿਖਾ ਚੁੱਕੇ ਹਾਂ। ਐਸਐਚਓ ਮੈਡਮ ਜੀ ਨੂੰ ਵੀ ਅਸੀਂ ਉਹ ਫੁਟੇਜ ਸਾਰੀ ਦਿਖਾਈਆਂ, ਪਰ ਅਸੀਂ ਹੈਰਾਨ ਆ ਕਿ ਇੰਨਾ ਸਮਾਂ ਬੀਤਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ। ਤੇ ਸਾਡੇ ਨਾਲ 25 ਤਰੀਕ ਨੂੰ, 25/11 ਨੂੰ ਸਾਡੇ ਨਾਲ ਗੱਲ ਹੋਈ ਹੈ ਤੇ ਵੀ ਤੁਸੀਂ ਆਪਦੀ ਕਾਰਵਾਈ ਆਪਦੇ ਘਰੇ ਰਹੋ, ਕੋਈ ਦਿੱਕਤ ਨਹੀਂ। ਔਰ 26 ਤਰੀਕ ਨੂੰ ਸਾਡੇ ਘਰ ਰੇਡ ਕਰਕੇ, ਕਰੀਬ 4 ਵਜੇ ਸ਼ਾਮ ਨੂੰ ਰੇਡ ਕਰਕੇ ਸਾਨੂੰ, ਮੈਨੂੰ ਤੇ ਮੇਰੀ ਘਰ ਵਾਲੀ ਨੂੰ, ਇਹ ਜਿਹੜੀ ਐਮਸੀ ਮੌਜੂਦਾ ਹੈ ਮੌਕੇ ਤੇ ਵਾਰਡ ਨੰਬਰ 1 ਦੀ, ਸਾਨੂੰ ਉੱਥੇ ਅਰੈਸਟ ਕਰ ਲਿਆ। ਜਦੋਂ ਇਹਨਾਂ ਦੇ ਖਿਲਾਫ ਕੋਈ ਪਰਚਾ ਨਹੀਂ, ਇਹਨਾਂ ਦੇ ਖਿਲਾਫ ਕੋਈ ਦਰਖਾਸਤ ਨਹੀਂ, ਤੇ ਇਹਨਾਂ ਨੂੰ ਉੱਥੇ ਚੁੱਕ ਕੇ ਔਰ ਇਸ ਤਰ੍ਹਾਂ ਸਾਨੂੰ ਇਸ ਤਰੀਕੇ ਨਾਲ ਚੈੱਕ ਕੀਤਾ ਗਿਆ ਜਿਵੇਂ ਅਸੀਂ ਵੱਡੇ ਕੋਈ ਬੜੇ ਗੈਂਗਸਟਰਾਂ। ਤਿੰਨ ਗੱਡੀਆਂ ਲੈ ਕੇ ਸਾਡੇ ਘਰ ਲੈ ਕੇ ਗਏ ਤੇ ਉੱਥੋਂ ਸਾਨੂੰ ਚੁੱਕ ਕੇ ਲੈ ਕੇ ਆਏ। ਮੈਨੂੰ ਡੀਐਸਪੀ ਸਾਹਿਬ ਦੇ ਉੱਥੇ ਦਫ਼ਤਰ ਛੱਡ ਕੇ ਮੇਰੀ ਮਿਸਿਜ਼ ਤੇ ਮੇਰੇ ਬੇਟੇ ਨੂੰ ਇਹ ਥਾਣਾ ਸਦਰ ਲੈ ਕੇ ਗਏ। ਉੱਥੋਂ ਜਾ ਕੇ ਮੈਡਮ ਜੀ ਨੇ ਆਪਦੇ ਪਿੱਛੇ ਕੋਈ ਕੁਆਟਰ ਬਣਾਇਆ ਹੈ, ਉੱਥੇ ਲੈ ਕੇ ਗਏ ਔਰ ਉੱਥੇ ਉਹਨਾਂ ਨੇ ਫੋਟੋ ਕੀਤੀ ਇਹਨਾਂ ਦੋਨਾਂ ਦੀ। ਉਹ ਫੋਟੋ ਕਿਹਨੂੰ ਖੁਸ਼ ਕਰਨ ਵਾਸਤੇ ਕੀਤੀ, ਉਹ ਫੋਟੋ ਕਿਹਨੂੰ ਪਾਇਆ, ਇਹਦੇ ਬਾਰੇ ਸਾਡੇ ਕੋਲ ਸਬੂਤ ਨਹੀਂ। ਪਰ ਜਿੰਨੀ ਗੱਲ ਅਸੀਂ ਹੋਈ ਏ, ਓਨੀ ਗੱਲ ਅਸੀਂ ਕਰਦੇ ਹਾਂ ਵੀ ਇਹਨਾਂ 2 ਮਹੀਨੇ ਦੇ ਵਿੱਚ, ਅੱਜ 2 ਮਹੀਨੇ ਤੋਂ ਬਾਅਦ ਸਮਾਂ ਹੋ ਗਿਆ ਹੈ ਔਰ ਬੜੇ ਦੁੱਖ ਦੀ ਗੱਲ ਹੈ ਕਿ ਮੁੱਢਲੀ ਪੜਤਾਲ ਵੀ ਅੱਜ ਤੱਕ ਇਸ ਕੇਸ ਦੀ ਨਹੀਂ ਕੀਤੀ ਗਈ। ਸਾਡੇ ਕੋਲੋਂ ਜੋ ਕੰਪਲੇਂਟ ਕੀਤੀ ਸੀ ਐਸਐਚਓ ਥਾਣਾ ਸਦਰ ਦੀ, ਉਹਦੇ ਸਬੰਧ ਸਾਡੇ ਕੋਲ ਬਿਆਨ ਲਿਆਂ ਨੂੰ ਲਗਭਗ ਮਹੀਨੇ ਦਾ ਸਮਾਂ ਹੋ ਗਿਆ ਹੈ।
ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ, ਨਾ ਕੋਈ ਦੁਬਾਰਾ ਕਿਸੇ ਨੂੰ ਬੁਲਾਇਆ ਗਿਆ ਹੈ। ਅਸੀਂ ਤਿੰਨ ਡੀਐਸਪੀ, ਐਸਪੀ ਸਾਹਿਬ, ਉਹਨਾਂ ਦੀ ਹਾਜ਼ਰੀ ਦੇ ਵਿੱਚ ਮੀਟਿੰਗ ਹੋਈ ਔਰ ਉਹਨਾਂ ਨੇ ਕਿਹਾ ਸੀ ਕਿ 15 ਤਰੀਕ ਤੱਕ ਅਸੀਂ ਇਹਨਾਂ ਸਾਰੇ ਕੇਸਾਂ ਦੀ ਪੜਤਾਲ ਕਰਕੇ ਅਸੀਂ ਨਿਆਂ ਦੇ ਦਿਆਂਗੇ। ਪਰ ਅੱਜ ਕਿੰਨੇ ਦਿਨ ਹੁਣ ਉੱਪਰ ਹੋ ਗਏ, 17 ਤਰੀਕ ਹੋ ਗਈ ਹੈ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੈ। ਸਾਨੂੰ ਲੱਗਦਾ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਇਸ ਗੱਲ ਤੋਂ ਵੀ ਟਾਲ ਮਟੋਲ ਕਰ ਕਰਕੇ ਮੈਂ ਆਪਦਾ ਸਮਾਂ ਟਪਾਵਾਂ, ਤੇ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਅਸੀਂ ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਲਗਾਤਾਰ ਪਾਰਟੀ ਦੇ ਵਿੱਚ ਪਿਛਲੇ 9 ਸਾਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਸਾਨੂੰ ਦੋਨਾਂ ਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਤੇ ਵੀ ਸਾਨੂੰ ਪਾਰਟੀ ਦੇ ਸੱਤਾ 'ਚ ਹੁੰਦਿਆਂ ਸਾਡੀ ਕੋਈ ਸਾਰ ਨਹੀਂ ਲਈ ਗਈ। ਔਰ ਜਿਸ ਦਿਨ ਮੇਰੀ ਮਿਸਿਜ਼ ਨੂੰ ਪਕੜ ਕੇ ਲੈ ਲੈ ਕੇ ਆਏ ਹੈ, ਔਰ ਮੈਂ ਧੰਨਵਾਦ ਕਰਦਾ ਕਾਮਰੇਡ ਗੋਲਡਨ ਜੀ ਹੋਰਾਂ ਦਾ, ਸੁਰਿੰਦਰ ਢੰਡੀਆਂ ਜੀ ਹੋਰੀਂ ਔਰ ਬਹੁਤ ਸਾਰੇ ਸਾਡੇ ਵਾਰਡ ਦੇ ਸਾਥੀ, ਮੇਰੇ ਯਾਰ ਮਿੱਤਰ, ਜਿਹੜੇ ਵੱਡੀ ਗਿਣਤੀ ਦੇ ਵਿੱਚ ਉੱਥੇ ਇਕੱਠੇ ਹੋ ਗਏ ਔਰ ਉਹਨਾਂ ਦਾ ਵਿਰੋਧ ਵੇਖ ਕੇ ਸਾਨੂੰ ਉੱਥੇ ਅਰੈਸਟ ਨਹੀਂ ਪਾਈ ਗਈ, ਨਹੀਂ ਤਾਂ ਉੱਥੇ ਅਰੈਸਟ ਪਾ ਕੇ, ਕਿਉਂਕਿ ਅੱਗੋਂ 27 ਤਰੀਕ ਨੂੰ ਸਾਡੀ ਜ਼ਮਾਨਤਾਂ ਲੱਗੀਆਂ ਸੀ ਤੇ ਉਹਦੇ ਸਾਨੂੰ ਥੜਕਾਉਣਾ ਚਾਹੁੰਦੇ ਸੀ ਵੀ ਜਿਨ੍ਹਾਂ ਦੀਆਂ ਇਹਨਾਂ ਦੀ ਜ਼ਮਾਨਤਾਂ ਨਾ ਆਉਣ ਤੇ ਉਹ ਫਾਈਲ ਹੋਰ ਪਾਸੇ ਤੋਰ ਕੇ ਤੇ ਇਹਨਾਂ ਲਗਾਤਾਰ ਉਲਝਾਇਆ ਜਾਵੇ। ਸਾਨੂੰ ਇਹ ਲੱਗਦਾ ਹੈ ਕਿ ਐਸਐਸਪੀ ਸਾਹਿਬ ਕਿਸੇ ਰਾਜਨੀਤਿਕ ਸ਼ੈ ਦੇ ਉੱਤੇ ਹੀ ਇਸ਼ਾਰੇ ਤੇ ਕੰਮ ਕਰ ਰਹੇ ਹੈ। ਅਸੀਂ ਜ਼ਰੂਰ ਇਸ ਗੱਲ ਦਾ ਦੁੱਖ ਪ੍ਰਗਟ ਕਰਦੇ ਹਾਂ ਕਿ ਇਹ ਲੋਕਾਂ ਨੂੰ ਸੁਰੱਖਿਆ ਦੇਣ ਵਾਸਤੇ ਸਾਰਾ ਅਮਲਾ, ਜਿੰਨੇ ਵੀ ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਜਾਂ ਜਿੰਨੇ ਵੀ ਅਫੀਸਰ ਲੋਕ ਹੈ, ਉਹ ਸਾਰੇ ਲੋਕਾਂ ਨੂੰ ਨਿਆਂ ਦੇਣ ਵਾਸਤੇ, ਨਾ ਕਿ ਇੱਕ ਰਾਜਨੀਤਿਕ ਧਿਰ ਦੇ ਥੱਲੇ ਲੱਗ ਕੇ ਤੇ ਸਾਰੇ ਲੋਕਾਂ ਨਾਲ ਕੋਈ ਨਿਆਂ ਹੀ ਨਾ ਦੇਣ ਕਿਸੇ ਨੂੰ। ਇਸ ਗੱਲ ਦਾ ਸਾਨੂੰ ਬਹੁਤ ਦੁੱਖ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ ਵੀ ਸਾਡੀ ਆ ਕੇ ਜਿਹੜੀ ਤਕਲੀਫ ਉਹ ਸੁਣੋ ਔਰ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੀਡੀਆ 'ਚ ਅੱਗੇ ਪਹੁੰਚਾ ਕੇ ਤੇ ਇਸ ਗੱਲ ਨੂੰ ਕਿਸੇ ਟੰਨ ਪੱਤਲ ਲਾਣਗੇ।
ਤੁਸੀਂ ਪਾਰਟੀ ਦੇ ਸੀਨੀਅਰ ਨੇਤਾ ਵੀ ਹੋ, ਆਪਦੀ ਪਾਰਟੀ ਹਾਈ ਕਮਾਂਡ ਨਾਲ ਤੁਹਾਡੀ ਗੱਲ ਨਹੀਂ ਹੋਈ ਇਸ ਮਸਲੇ ਨੂੰ ਲੈ ਕੇ?
ਨਹੀਂ, ਹਾਈ ਕਮਾਂਡ ਨਾਲ ਗੱਲ ਹੋਈ ਸੀ, ਪਰ ਅੱਜ ਦੇ ਵਿੱਚ ਤਾਂ ਸਾਨੂੰ ਕਿਸੇ ਨੇ ਕੋਈ ਬੁਲਾਇਆ ਨਹੀਂ। ਅਸੀਂ ਉਹਨਾਂ ਕੋਲ ਅਪਰੋਚ ਵੀ ਕੀਤੀ ਹੈ, ਇੱਥੇ ਵੀ ਆਏ ਸੀ, ਸਾਡੇ ਸੀਨੀਅਰ ਲੀਡਰ ਆਏ ਸੀ, ਅਸੀਂ ਉਹਨਾਂ ਨੂੰ ਵੀ ਲਿਖਤੀ ਵੀ ਦਿੱਤਾ ਸੀ। ਇੱਥੇ ਸਾਡੇ ਸਟੇਟ ਦੇ ਲੀਡਰ ਵੀ ਹੈਗੇ ਹੈ, ਪਰ ਅੱਜ ਤੱਕ ਸਾਡੇ ਨਾਲ ਕਿਸੇ ਨੇ ਕੋਈ ਹਮਦਰਦੀ ਨਹੀਂ ਜ਼ਾਹਿਰ ਕੀਤੀ। ਪਤਾ ਨਹੀਂ ਕਿ ਉਹਨਾਂ ਨੂੰ ਕੀ ਇਸ ਗੱਲ ਦਾ ਡਰ ਹੈ, ਸਾਨੂੰ ਨਹੀਂ ਇਸ ਗੱਲ ਦੀ ਸਮਝ ਆਉਂਦੀ।
ਇਸ ਇਲਾਕੇ ਦੇ ਵਿੱਚ ਕਾਫੀ ਜਿਹੜੀਆਂ ਲੋਕਾਂ ਨਾਲ ਵਧੀਕੀਆਂ ਹੋ ਰਹੀਆਂ ਨੇ, ਨਜਾਇਜ਼ ਪਰਚੇ ਹੋ ਰਹੇ ਨੇ। ਕਈਆਂ ਦੇ ਜਿਨ੍ਹਾਂ ਨਾਲ ਵਧੀਕੀ, ਉਹਨਾਂ ਦੇ ਜਿਹੜੇ ਜੇ ਪਰਚੇ ਜਾਇਜ਼ ਜਿਹੜੇ ਨੇ ਉਹ ਕੱਟੇ ਨਹੀਂ ਜਾ ਰਹੇ, ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਜਿਹੜੇ ਦੁਖਿਆਰੇ ਲੋਕ ਨੇ, ਇਹਨਾਂ ਨੇ ਸਾਡੇ ਕੋਲ, ਭਾਰਤੀ ਕਮਿਊਨਿਸਟ ਪਾਰਟੀ ਤੇ ਸਾਡੀਆਂ ਜਥੇਬੰਦੀਆਂ ਕੋਲ ਅਪਰੋਚ ਕੀਤੀ ਹੈ ਵੀ ਸਾਡੀ ਮਦਦ ਕੀਤੀ ਜਾਵੇ, ਪਰ ਵਾਰ-ਵਾਰ ਅਫਸਰਾਂ ਨੂੰ ਮਿਲਣ ਦੇ ਬਾਵਜੂਦ, ਐਸਐਸਪੀ ਸਾਹਿਬ ਦੇ ਧਿਆਨ ਵਿੱਚ ਵਾਰ-ਵਾਰ ਲਿਆਉਣ ਦੇ ਬਾਵਜੂਦ, ਘੱਟੋ ਘੱਟ 2-2.5 ਮਹੀਨੇ ਦਾ ਸਮਾਂ ਹੋ ਚੱਲਿਆ ਹੈ, ਪਰ ਕਦੇ ਐਸਪੀ ਐਚ ਨੇ ਮੀਟਿੰਗ ਲਈ, ਕਦੇ ਆਪਰੇਸ਼ਨ ਨੇ ਮੀਟਿੰਗ ਲਈ, ਕਦੇ ਤਿੰਨ ਡੀਐਸਪੀਆਂ ਨੇ ਮੀਟਿੰਗ ਲਈ, ਕਦੇ ਉਹਦੇ ਰੀਡਰ ਨੇ ਮੀਟਿੰਗ ਲਈ, ਪਰ ਕੋਈ ਹੱਲ ਨਹੀਂ ਨਿਕਲਿਆ।
ਪੀੜਤਾਂ ਨਾਲ ਇੰਨੀ ਜ਼ਿਆਦਤੀ ਹੋਈ ਹੈ, ਆ ਦੋ ਤਿੰਨ ਕੇਸ ਤਾਂ ਇਹੋ ਜਿਹੇ ਨੇ ਲੂੰ ਕੰਡੇ ਖੜੇ ਕਰਨ ਵਾਲੇ ਨੇ ਕਿ ਸੁਰੇਸ਼ ਵਾਲਾ ਸੈਣੀਆਂ ਦੇ ਵਿੱਚ ਜਿਹੜੇ ਆ ਪਿੱਛੇ ਖੜੇ ਨੇ, ਇਹਨਾਂ ਨਾਲ ਕੋਈ ਮਾੜੀ ਮੋਟੀ ਡਿਸਪਿਊਟ ਹੋਇਆ ਹੈ ਦਾਣੇ ਡਿਪੂ ਤੇ, ਮਾੜਾ ਮੋਟਾ ਧੱਕਾ ਮੁੱਕੀ ਹੋਇਆ, ਉਹਦੀ ਬਦੌਲਤ ਉਹਨਾਂ ਨੂੰ ਘਰੇ ਜਾ ਕੇ ਔਰਤਾਂ ਨੂੰ, ਬੰਦਿਆਂ ਨੂੰ ਲੱਤਾਂ ਬਾਹਾਂ ਤੋੜ ਦਿੱਤੀਆਂ। ਫਿਰ ਇੱਕ ਲੁੱਕ ਗਿਆ ਪੇਟੀ ਦੇ ਵਿੱਚ ਇੱਕ ਮੁੰਡਾ ਆਪਦੇ ਰਿਸ਼ਤੇਦਾਰ ਦੇ ਘਰ, ਪੇਟੀ ਤੋੜ ਕੇ ਉਹਦਾ ਤਾਲਾ ਤੇ ਫਿਰ ਘਰੋਂ ਕੱਢ ਕੇ ਉਹਦੇ ਤੇ ਆਪਦੇ ਘਰ ਲੈ ਕੇ ਗਏ। ਮਤਲਬ ਫਿਰ ਉਹਦਾ ਕੁਟਾਪਾ ਆਪਦੇ ਘਰ ਚੜਾਇਆ। ਉਲਟਾ ਪਰਚਾ ਸਾਰੀਆਂ ਧਾਰਾਵਾਂ ਜਿਹੜੀਆਂ 52 ਵਗੈਰਾ ਜਿਹੜੀਆਂ ਲੱਗਣੀਆਂ ਸੀ, ਉਹਨਾਂ ਤੇ ਲੱਗਣੀਆਂ ਸੀ, ਚੱਕ ਕੇ ਸਾਰੀਆਂ ਉਹਨਾਂ ਮੁਦਈਆਂ ਤੇ ਲਾ ਦਿੱਤੀਆਂ। ਫਿਰ ਸਾਡੀ ਟੀਮ ਜਿਹੜੀ ਫਾਜ਼ਿਲਕਾ ਦੀ, ਇਹਨਾਂ ਨੇ ਧਰਨਾ ਲਗਾ ਕੇ ਕ੍ਰੋਸ ਕੇਸ ਦਰਜ ਕਰਵਾਇਆ ਹੈ। ਸੋ ਕਹਿਣ ਦਾ ਮਤਲਬ ਫਿਰ ਇਹ ਆ ਸਾਡੇ ਕੋਲ ਬੈਠੇ ਨੇ ਰਿਟਾਇਰ ਜੇਈ, ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਇਹਨਾਂ ਨਾਲ ਵੀ ਤੁਸੀਂ ਗੱਲਬਾਤ ਕਰਿਆ ਜੇ। ਕੋਈ ਮਸਲੇ ਦੇ ਸਬੰਧ ਵਿੱਚ ਗਏ ਨੇ ਜੱਟ ਵਾਲੀ ਪਿੰਡ। ਜੱਟ ਵਾਲੀ ਪਿੰਡ ਦੇ ਵਿੱਚ ਜਿਹੜਾ ਕੋਈ ਜਿਹੜੇ ਐਮਐਲਏ ਸਾਹਿਬ ਦੇ ਜਿਹੜੇ ਖਾਸ ਬੰਦੇ ਸਨ, ਜਿਹੜੇ ਹਾਰੇ ਹੋਏ ਸਰਪੰਚ ਨੇ, ਉਹ ਆਪਦੀ ਹਾਰ ਜਿਹੜੀ ਬਰਦਾਸ਼ਤ ਨਹੀਂ ਕਰ ਸਕੇ ਤੇ ਇਨਕੁਆਰੀ ਤੋਂ ਇਨਕੁਆਰੀ ਕਦੇ ਕਿਸੇ ਮੁਲਾਜ਼ਮਾਂ ਦੀ ਉਹਨਾਂ ਦੀਆਂ ਕਰਵਾ ਕੇ, ਜਦੋਂ ਇਹ ਉੱਥੇ ਪਹੁੰਚੇ ਨੇ ਇਨਕੁਆਰੀ 'ਚ ਸਕੂਲ ਦੇ ਵਿੱਚ, ਝਗੜਾ ਕਰਨ ਵਾਲਾ ਵੀ ਮੂਵੀ ਦੇ ਆਧਾਰ ਤੇ ਉਹ ਕਰ ਰਿਹਾ ਉਹਨਾਂ ਦਾ ਜਿਹੜਾ ਸਰਪੰਚ ਦਾ ਬ੍ਰਦਰ, ਤੇ ਚੱਕ ਕੇ ਨਾਂ ਪਾਤਾ ਜੀ ਸਾਡੀ ਚੇਨੀ ਖੋਹੀ ਹੈ, ਖੋਹ ਦਾ ਪਰਚਾ ਦਰਜ ਕਰਾਤਾ ਹੋਏ। ਆਗੂ ਹੋਣ ਪਾਰਟੀ ਦੇ ਤੇ ਆਗੂਆਂ ਦੇ ਪਰਚੇ ਇਸ ਤਰ੍ਹਾਂ ਚੋਰੀ ਖੋਹ ਦੇ ਕਰਾਣ, ਕੋਈ ਕ੍ਰਾਈਮਰ ਬੰਦਾ ਹੋਵੇ, ਕੋਈ ਚੋਰ ਬੰਦਾ ਹੋਵੇ ਤਾਂ ਉਹਦੇ ਤੇ ਹੋਏ ਤਾਂ ਕੋਈ ਗੱਲ ਨਹੀਂ, ਪਰ ਜੇ ਆਗੂ ਬੰਦੇ ਤੇ ਕਰਾਏ ਤੇ ਇਹ ਬਰਦਾਸ਼ਤ ਨਹੀਂ। ਫਿਰ ਪੁਲਿਸ ਗਈ ਹੈ ਚੁੱਕ ਕੇ ਦੋਨਾਂ ਜੀਆਂ ਨੂੰ, ਐਮਸੀ ਹੈ ਮੌਜੂਦਾ ਸ਼ਹਿਰ ਦੀ, ਚੁੱਕ ਕੇ ਦੋਨਾਂ ਜੀਆਂ ਨੂੰ ਥਾਣੇ ਲੈ ਆਂਦਾ। ਤੇ ਜੁਆਇੰਟ ਸੈਕਟਰੀ ਵੀ ਕਹਿੰਦੀ ਮੈਂ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਜੁਆਇੰਟ ਸੈਕਟਰੀ ਆ ਪੰਜਾਬ ਦਾ ਮੈਨੂੰ ਲਗਾਇਆ ਗਿਆ। ਤੇ ਥਾਣੇ 'ਚ ਜਿਹੜਾ ਉਹ ਸਾਡੀ ਪਾਰਟੀ ਨੇ ਉਹ ਲੜਾਈ ਲੜ ਕੇ ਉਹਨਾਂ ਨੂੰ ਛਡਵਾਇਆ ਮੌਕੇ ਤੇ, ਬੰਦੀ ਪੈਣ ਤੋਂ ਪਹਿਲਾਂ। ਹੁਣ ਕਈ ਦਿਨ ਬੀਤਣ ਦੇ ਬਾਵਜੂਦ, ਮਤਲਬ ਵਾਰ-ਵਾਰ ਮਿਲਣ ਦੇ ਵੀ ਇਹਨੂੰ ਹੱਲ ਕਰੋ ਮਸਲੇ ਨੂੰ, ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਇਹਦਾ ਕਾਰਨ ਜਿਹੜਾ ਮੇਨ ਹੈ, ਐਸਐਸਪੀ ਜਿਹੜਾ ਹੈ ਉਹ ਕਿਸੇ ਕੰਮ ਦਾ ਐਸਐਸਪੀ ਨਹੀਂ ਹੈ। ਸਾਰਾ ਕੰਮ ਜਿਹੜਾ ਉਹ ਰੀਡਰ ਕਰ ਰਿਹਾ ਹੈ, ਰੀਡਰ ਦੇ ਰਾਹੀਂ ਕੰਮ ਕਰ ਰਿਹਾ ਹੈ। ਰੀਡਰ ਜਿਹੜਾ ਹੈ ਉਹ ਸਾਰਾ ਦਾ ਸਾਰਾ ਜਿਹੜਾ ਇੱਥੋਂ ਦਾ ਵਿਧਾਇਕ ਤੇ ਇਹਨਾਂ ਦੇ ਨਾਲ ਰਲ ਕੇ ਜਿਹੜੀ ਜਿੰਨਾ ਵੀ ਚੋਰ ਮਗੋਰੇ ਤੇ ਚੱਲ ਰਿਹਾ ਹੈ, ਸੱਟਾ ਚੱਲ ਰਿਹਾ ਹੈ, ਲਾਟਰੀ ਚੱਲ ਰਹੀ ਹੈ, ਕੋਈ ਬੁੱਕ ਵੱਜਦੀ, ਕੋਈ ਉਹ ਚੱਲ ਰਹੀ ਹੈ, ਸਭ ਲੱਖਾਂ ਕਰੋੜਾਂ ਰੁਪਏ ਦੇ ਕੰਮ ਕਾਰ ਚੱਲ ਰਹੇ ਨੇ ਇੱਥੇ। ਸ਼ਰੇਆਮ ਸਾਡੇ ਕੋਲ ਸਬੂਤ ਨੇ ਮੋਬਾਈਲ ਦੇ ਵਿੱਚ, ਜਿਹੜੀਆਂ ਪਰਚੀਆਂ ਜਿੱਦਾਂ ਕੋਈ ਡੀਪੂ ਵਾਲਾ ਪਰਚੀਆਂ ਕੱਟਦਾ ਨਾ, ਉਸ ਤਰ੍ਹਾਂ ਉਹ ਕੱਟ ਰਿਹਾ ਪਰਚੀਆਂ ਇੱਥੇ ਸ਼ਰੇਆਮ। ਇਹ ਸਾਰਾ ਪੁਲਿਸ ਦੀ ਤੇ ਐਸਐਸਪੀ ਦੀ ਮਿਲੀ ਭੁਗਤ ਨਾਲ ਕੱਟ ਰਿਹਾ।
ਅਸੀਂ ਆਉਣ ਵਾਲੀ 23 ਤਰੀਕ ਨੂੰ ਵੀਰਵਾਰ ਠੀਕ 12 ਵਜੇ ਪ੍ਰਤਾਪ ਬਾਗ ਇਕੱਠੇ ਹੋਵਾਂਗੇ। ਇਹ ਪੀੜਤ ਵੀ ਆਪ ਦਾ ਲੈ ਕੇ ਆਣਗੇ ਸਾਰੇ, ਜਿੰਨੇ ਵੀ ਇਹਨਾਂ ਕੋਲ ਹੈਗੇ ਨੇ ਆਪ ਦੇ ਨਾਲ ਜਿਹੜੇ ਪੀੜਤ ਸਾਥੀ। 6-7 ਕੇਸ ਨੇ ਪੀੜਤਾਂ ਦੇ ਇੱਥੇ, ਇਹ ਮੈਂ ਤੁਹਾਨੂੰ ਦੋ ਦੱਸੇ ਨੇ, 6-7 ਕੇਸ ਨੇ। ਤੇ ਅਸੀਂ ਪਾਰਟੀ ਵਰਕਰ ਸਾਰੇ ਆਪ ਦੇ ਲੈ ਕੇ ਆਵਾਂਗੇ। ਇਹਨਾਂ ਨੇ ਕਿਹਾ ਵੀ ਅਸੀਂ ਆਪ ਸਾਡੇ ਨਾਲ ਜਿੰਨਾ ਆਮ ਆਦਮੀਆਂ ਦੇ ਨਾਲ ਵਧੀਕੀ ਜਿਹੜੀ ਹੋ ਰਹੀ, ਉਹ ਵੀ ਨਾਲ ਆਉਣ ਨੂੰ ਤਿਆਰ ਨੇ। ਤਾਂ ਅਸੀਂ ਪ੍ਰਤਾਪ ਬਾਗ ਤੋਂ ਸ਼ੁਰੂ ਕਰਾਂਗੇ 12 ਵਜੇ। ਬਾਜ਼ਾਰ ਵਿੱਚ ਇਹਦਾ ਪੁਤਲਾ ਬੰਨ੍ਹ ਕੇ ਤੇ ਇਹਦੇ ਦਫ਼ਤਰ ਦੇ ਅੱਗੇ ਪੁਤਲਾ ਵੀ ਫੂਕਾਂਗੇ। ਤੇ ਇਹ ਜਿਹੜੀ ਐਮਸੀ ਭੈਣ ਜੀ ਨੇ, ਸੋਮਾ ਰਾਣੀ, ਇਹਨਾਂ ਨੂੰ ਉੱਥੇ ਭੁੱਖ ਹੜਤਾਲ ਤੇ ਬਿਠਾਵਾਂਗੇ। ਓਨੀ ਦੇਰ ਤੱਕ ਇਹਨਾਂ ਦੀ ਭੁੱਖ ਹੜਤਾਲ ਜਾਰੀ ਰਹੇਗੀ ਜਿੰਨਾ ਚਿਰ ਇਨਸਾਫ ਨਹੀਂ ਮਿਲੇਗਾ। ਤੇ ਜਿਹੜੀ ਬੀਬੀ ਫੜ ਕੇ ਲਿਆਈ ਹੈ ਐਸਐਚਓ ਸ਼ਿਮਲਾ ਰਾਣੀ ਸਦਰ ਫਾਜ਼ਿਲਕਾ ਦੀ, ਉਹ ਇਹਨਾਂ ਨੂੰ ਚੁੱਕ ਕੇ ਲਿਆਈ ਹੈ, ਉਹਦੇ ਖਿਲਾਫ ਜਿੰਨੀ ਕਾਨੂੰਨੀ ਕਾਰਵਾਈ ਬਣਦੀ ਉਹ ਕਾਰਵਾਈ ਕੀਤੀ ਜਾਵੇ। ਓਨੀ ਦੇਰ ਤੱਕ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ। ਸੋ ਇਹ ਜਿਹੜੇ ਸਾਰੇ ਕਰਪਟ ਇਕੱਠੇ ਕੀਤੇ ਨੇ ਇੱਥੇ, ਕਰਪਸ਼ਨ ਵੱਡੇ ਪੱਧਰ ਤੇ ਫੈਲ ਰਹੀ ਹੈ। ਮੈਂ ਕਹਿੰਦਾ ਅੱਜ ਤੱਕ ਕੋਈ ਵੀ ਇਸ ਤਰ੍ਹਾਂ ਦਾ ਐਸਐਸਪੀ ਨਹੀਂ ਆਇਆ ਜਿਹੜਾ ਕਮਜ਼ੋਰ ਹੋਵੇ। ਮਤਲਬ ਮੈਂ ਇਹਨੂੰ ਕਹਿਣਾ ਵੀ ਇਹ ਬੰਦਾ ਯੋਗ ਹੀ ਨਹੀਂ ਐਸਐਸਪੀ ਦੇ। ਤਾਂ ਮੈਂ ਪੰਜਾਬ ਸਰਕਾਰ ਤੋਂ, ਡੀਜੀਪੀ ਸਾਹਿਬ ਤੋਂ ਇਹ ਮੰਗ ਕਰਦਾ ਕਿ ਇਹੋ ਜਿਹੇ ਕਮਜ਼ੋਰ ਅਫਸਰ ਜਿਹੜੇ ਨੇ ਜ਼ਿਲ੍ਹੇ ਦੇ ਆਗੂ ਮੁਖੀ ਨਹੀਂ ਲਾਉਣੇ ਚਾਹੀਦੇ। ਜਿਹੜਾ ਕੋਈ ਆਪਣੇ ਆਪ ਫੈਸਲਾ ਨਹੀਂ ਲੈ ਸਕਦਾ, ਉਹਨੂੰ ਇੱਥੇ ਬਿਲਕੁਲ ਐਸਐਸਪੀ ਨਹੀਂ ਲਗਾਉਣਾ ਚਾਹੀਦਾ। ਸੋ ਜਿਹੜੇ ਇਹ ਸਿਰਫ ਇਹਨਾਂ ਦਾ ਆਪਦੀਆਂ ਦੁਕਾਨਦਾਰੀਆਂ ਸਾਰਿਆਂ ਨੇ ਖੋਲ੍ਹੀਆਂ ਹੋਈਆਂ ਨੇ, ਇਹ ਦੁਕਾਨਦਾਰੀਆਂ ਅਸੀਂ ਜਿੰਨੀ ਦੇਰ ਤੱਕ ਬੰਦ ਨਾ ਕਰਵਾਈਆਂ, ਓਨਾ ਦੇਰ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਇਹਨਾਂ ਸਾਰੇ ਜਿਹੜੇ ਚਾਹੇ ਪੋਲੀਟੀਕਲ ਲੋਕ ਜਿਹੜੇ ਨੇ ਤੇ ਚਾਹੇ ਕੋਈ ਅਫੀਸਰ ਨੇ, ਤੇ ਅਸੀਂ ਇਹ ਜਿਹੜੇ ਗਲਤ ਕੰਮ ਨਹੀਂ ਕਿਸੇ ਨੂੰ ਵੀ ਕਰਨ ਦਿਆਂਗੇ। ਅਸੀਂ ਤੇ ਇੱਥੇ ਦਾ ਜਲੂਸ ਕੱਢਾਂਗੇ, ਪਤਾ ਲੱਗੇ ਵੀ ਇਹ ਇਸ ਤਰ੍ਹਾਂ ਦੇ ਜਿਹੜੇ ਕਮਜ਼ੋਰ ਨੇ ਜਾਂ ਜਿਹੜੇ ਨਹੀਂ ਫੈਸਲਾ ਲੈ ਸਕਦੇ, ਐਮਐਲਏ ਦੇ ਥੱਲੇ ਲੱਗਿਆ ਇਹਨੇ ਕਿ ਮੈਂ ਤਾਂ ਸਮਝਣਾ ਵੀ ਦਫ਼ਤਰ ਬੰਦ ਕਰ ਦੇਣਾ ਐਸਐਸਪੀ ਵਾਲਾ ਤੇ ਐਮਐਲਏ ਦੇ ਘਰੇ ਦਫ਼ਤਰ ਚਲਾਉਣ, ਉਹਦੇ ਘਰੋਂ ਦਫ਼ਤਰ ਚੱਲੇ, ਫਿਰ ਜਿਵੇਂ ਕੋਈ ਐਮਐਲਏ ਦੀ ਮਰਜ਼ੀ ਹੋਏਗੀ ਉਸ ਮੁਤਾਬਕ ਇਨਸਾਫ ਲੋਕਾਂ ਨੂੰ ਮਿਲੇ ਨਾ ਮਿਲੇ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.